ਅੱਜ ਦਾ ਜਿਹੜਾ ਤੁਸੀਂ ਧਰਨੇ ਦੀ ਗੱਲ ਕਰਦੇ ਹੋ, ਇਹ ਆਪਾਂ ਨੇ 2021 ਦੇ ਵਿੱਚ ਵੀ ਧਰਨਾ ਲਾਇਆ। 13 ਮਹੀਨੇ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋ ਕੇ, ਉਦੋਂ ਕੁਝ ਕੁ ਜਥੇਬੰਦੀਆਂ ਬਾਰਡਰਾਂ ਤੇ ਬੈਠੀਆਂ, ਦਿੱਲੀ ਬਾਰਡਰਾਂ ਤੇ ਜਾ ਕੇ। ਸੋਚ ਹੁੰਦੀ ਹੈ, ਉਹ ਜਿਹੜੀ ਪੋਲੀਟਿਕਸ ਉਹਨਾਂ ਨੇ ਸਾਡੇ ਕਿਸਾਨਾਂ ਦੇ ਵਿੱਚ ਵਰਤਾਈ। ਕੁਝ ਕੁ ਨੂੰ ਲਾਲਚ ਦਿੱਤਾ ਵੀ ਤੁਹਾਨੂੰ ਸੀਐਮ ਬਣਾ ਦਿਆਂਗੇ। ਕੁਝ ਸੀਐਮ ਦੇ ਲਾਲਚ ਵਿੱਚ ਉੱਥੋਂ ਉੱਠ ਕੇ ਆ ਗਏ ਕੁਝ ਕਿਸਾਨ ਜਥੇਬੰਦੀਆਂ। ਚਲੋ ਬਾਕੀਆਂ ਨੂੰ ਵੀ ਉੱਠਣਾ ਪਿਆ ਜਦੋਂ ਉਹਨਾਂ ਨੇ ਫੈਸਲਾ ਕਰ ਲਿਆ ਜੀ ਮੰਗਾਂ ਮੰਨ ਲਈਆਂ। ਮੰਗਾਂ ਮੁੰਗਾਂ ਕੁਝ ਨਹੀਂ ਸੀ ਮੰਨਿਆ। ਆਰਜੀ ਤੌਰ ਤੇ ਇੱਕ ਜ਼ਬਾਨੋਂ ਜ਼ਬਾਨੀ ਜਿਵੇਂ ਆਪਾਂ ਗੱਲ ਕਰ ਲੈਂਦੇ, ਉਹਨਾਂ ਨੇ ਕਹਿ ਦਿੱਤਾ ਵੀ ਤੁਹਾਡੀਆਂ ਮੰਗਾਂ ਜਿੰਨੀਆਂ ਹੈਗੀਆਂ ਅਸੀਂ ਮੰਨ ਲਈਆਂ, ਪ੍ਰਵਾਨ ਕਰ ਲਈਆਂ, ਜਿਹੜੇ ਕਾਲੇ ਕਾਨੂੰਨਾਂ ਦੀ ਤੁਸੀਂ ਗੱਲ ਕਰਦੇ ਹੋ ਇਹਨਾਂ ਨੂੰ ਅਸੀਂ ਰੱਦ ਕਰ ਦਿਆਂਗੇ। ਆਪਾਂ ਉੱਥੋਂ ਉੱਠ ਕੇ ਵਾਪਸ ਆ ਗਏ। ਉਸ ਤੋਂ ਬਾਅਦ ਸਰਕਾਰ ਕਦਮ ਦਰ ਕਦਮ ਅੱਗੇ ਵਧਦੀ ਗਈ। ਦੇਖੋ, ਜਦ ਜਿਹੜੇ ਭਾਰਤਮਾਲਾ ਯੋਜਨਾ ਤਹਿਤ ਕੋਈ ਰੋਡ ਨਹੀਂ ਸੀ ਬਣਿਆ, ਹੁਣ ਤੁਹਾਨੂੰ ਵੀ ਸਾਰਿਆਂ ਨੂੰ ਪਤਾ, ਉਸ ਤੋਂ ਬਾਅਦ ਬਣੇ ਨੇ। ਚਿੱਪ ਵਾਲਾ ਮੀਟਰ ਜਦੋਂ ਕੋਈ ਨਹੀਂ ਸੀ ਲੱਗਿਆ, ਉਹ ਵੀ ਆਪਣਾ ਵਿੱਚ ਡਿਮਾਂਡ ਸੀਗੀ ਵੀ ਜਿਹੜਾ ਬਿਜਲੀ ਸੋਧ ਬਿੱਲ ਹੈ ਇਹਨੂੰ ਰੱਦ ਕੀਤਾ ਜਾਵੇ, ਜਿਹੜਾ ਤੁਸੀਂ ਬਣਾਇਆ, ਅਸੀਂ ਇਹਨੂੰ ਮਨਜ਼ੂਰ ਨਹੀਂ ਕਰਦੇ, ਪਹਿਲੇ ਸਿਸਟਮ ਨੂੰ ਚੱਲਣ ਦਿਓ। ਇਹਨਾਂ ਨੇ ਸੜਕਾਂ ਬਣਾਈਆਂ ਤਾਂ ਉਹ ਜਦੋਂ ਫਿਰ ਇਹਨਾਂ ਨੇ ਚਿੱਪ ਵਾਲੇ ਮੀਟਰ ਲਾਉਣੇ ਸ਼ੁਰੂ ਕਰ ਦਿੱਤੇ, ਫਿਰ ਸਾਡੀਆਂ ਜਥੇਬੰਦੀਆਂ ਜਿਹੜੀਆਂ ਗੈਰ ਰਾਜਨੀਤਿਕ ਨੇ, ਜਿਹੜੀਆਂ ਕੁਰਸੀ ਦਾ ਨਹੀਂ ਲਾਲਚ ਕਰਦੀਆਂ, ਅਸੀਂ ਇਕੱਠੇ ਹੋ ਕੇ ਇੱਕ ਵਿਚਾਰ ਕੀਤੀ ਸਾਡੇ ਲੀਡਰ ਸਾਹਿਬਾਨਾਂ ਨੇ ਵੀ ਆਪਾਂ ਨੂੰ ਇਹ ਲੜਾਈ ਲੜਨੀ ਪਊਗੀ, ਇੰਨੀ ਇਸ ਤਰੀਕੇ ਨਾਲ ਪੰਜਾਬ ਨੂੰ ਇਹ ਕਾਰਪੋਰੇਟ ਘਰਾਣੇ ਦੇ ਹਵਾਲੇ ਕਰ ਦੇਣਗੇ। ਫਿਰ ਅਸੀਂ 13 ਫਰਵਰੀ ਤੇ ਦਿੱਲੀ ਸ਼ੰਭੂ ਬਾਰਡਰ ਤੇ ਬੈਠੇ ਹਾਂ, ਖਨੌਰੀ ਬਾਰਡਰ, ਰਤਨਪੁਰਾ ਬਾਰਡਰ ਤੇ, ਤਾਂ ਕਾਫੀ ਸਾਡੀਆਂ ਜਥੇਬੰਦੀਆਂ ਜਿਹੜੀਆਂ ਗੈਰ ਰਾਜਨੀਤਿਕ ਨੇ। ਉਹ ਤੋਂ ਬਾਅਦ ਵੀ ਜਦੋਂ ਸਾਡੀ ਕੋਈ ਸੁਣਵਾਈ ਨਹੀਂ ਹੋਈ, ਫਿਰ ਅਸੀਂ ਪਹਿਲਾਂ ਤਾਂ ਦਿੱਲੀ ਜਾਣ ਦੀ ਇਹਨਾਂ ਨੂੰ ਦੱਸਿਆ, ਕਹਿੰਦੇ ਜੀ ਦਿੱਲੀ ਤਾਂ ਜਾਣ ਦਿਆਂਗੇ ਜਦੋਂ ਅਸੀਂ ਬੋਲਣਾ ਜਾਂ ਬੈਠ ਜਿਵੇਂ ਅਸੀਂ ਕਰ ਰਹੇ ਹਾਂ, ਸਾਡੇ ਲੀਡਰ ਸਾਹਿਬਾਨਾਂ ਨੇ ਕਹਿਣਾ, ਕਹਿੰਦੇ ਪਰ ਇਹ ਟਰਾਲੀਆਂ ਲੈ ਕੇ ਨਾ ਜਾਣ। ਸਾਡੇ ਲੀਡਰ ਸਾਹਿਬਾਨਾਂ ਨੇ ਫੈਸਲਾ ਕੀਤਾ ਵੀ ਚਲੋ ਪੈਦਲ ਚੱਲਾਂਗੇ ਅਸੀਂ। ਤੁਸੀਂ ਹੈਰਾਨ ਰਹਿ ਜਾਓਗੇ ਜੇ ਕਿ ਜਦੋਂ ਆਪਾਂ ਸ਼ੰਭੂ ਬਾਰਡਰ ਤੇ ਜਾਂਦੇ ਹਾਂ, ਦੇਖ ਕੇ ਐਂ ਲੱਗਦਾ ਵੀ ਇੱਕ ਪਾਸੇ ਇੰਡੀਆ ਜਾਂ ਇੱਕ ਪਾਸੇ ਪਾਕਿਸਤਾਨ। ਇਹਨੂੰ ਕਿਹੜਾ ਲੋਕਤੰਤਰ ਕਹਿੰਦੇ ਨੇ, ਕਿਹੜੇ ਸੰਵਿਧਾਨ ਦੀ ਇਹ ਸਾਂਝ ਚੱਕਦੇ ਨੇ? ਮੈਂ ਲੀਡਰਾਂ ਨੂੰ ਪੁੱਛਣਾ ਚਾਹੁੰਦਾ ਜਿਹੜੇ ਬੜੀਆਂ ਬੜੀਆਂ ਗੱਲਾਂ ਮਾਰਦੇ ਨੇ, ਇਸ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਇਹਨਾਂ ਨੇ। ਉੱਥੇ ਜਾ ਕੇ ਦੇਖੋ ਕਿੱਲ ਗੱਡੇ ਨੇ ਰੋਡ ਦੇ ਵਿੱਚ, ਸਾਨੂੰ ਇਹਨਾਂ ਨੇ ਨਹੀਂ ਜਾਣ ਦਿੱਤਾ। ਫੇਰ ਚਲੋ ਅਸੀਂ ਜਦੋਂ ਨਾ ਸੁਣਵਾਈ ਹੋਈ, ਫੇਰ ਉੱਥੇ ਅਸੀਂ ਮਰਜੀਵੜਿਆਂ ਦਾ ਜੱਥਾ ਭੇਜਣ ਲੱਗੇ ਆ। 100 ਅਸੀਂ ਮੈਂਬਰ ਭੇਜਦੇ ਹੁੰਦੇ ਸੀ, ਅੱਗੋਂ ਸਾਡੇ ਗੋਲੀਆਂ ਮਾਰੀਆਂ ਗਈਆਂ, ਸਾਡੇ ਸ਼ੁਭਕਰਨ ਜੀ ਖਨੌਰੀ ਬਾਰਡਰ ਤੇ ਸ਼ਹੀਦ ਕੀਤੇ ਗਏ। ਉਸ ਤੋਂ ਫੇਰ ਵਿਚਾਰ ਕੀਤੀ ਤਾਂ ਜਥੇ ਆਪਣੇ ਡੱਲੇਵਾਲ ਸਾਹਿਬ ਕਹਿੰਦੇ ਵੀ ਮੈਂ ਮਰਨ ਵਰਤ ਤੇ ਬਹਿਣਾ, ਸੀਸ ਦਿੱਤਿਆਂ ਬਿਨਾਂ ਮਸਲੇ ਹੱਲ ਨਹੀਂ ਹੋਣੇ। ਵੈਸੇ ਕੋਈ ਰੂਲ ਤਾਂ ਹੁੰਦਾ ਨਹੀਂ, ਪਰ ਉਹ ਮਜਬੂਰ ਕਰ ਦਿੱਤਾ ਸਰਕਾਰ ਨੇ। ਅੱਜ 35 ਦਿਨ ਤੋਂ ਸਾਡੇ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ। ਫੇਰ ਅਸੀਂ ਨਹੀਂ, ਸਰਕਾਰ ਨੇ ਸਾਡੀ ਸੁਣੀ ਤਾਂ ਅਸੀਂ ਅੱਜ ਪੂਰੇ ਪੰਜਾਬ ਦੀ ਕਾਲ ਦਿੱਤੀ ਹੈ। ਅੱਜ ਸਮਰਾਲੇ ਦੇ ਵਿੱਚ ਮੈਂ ਹੁਣ ਗੇੜਾ ਮਾਰ ਕੇ ਆਇਆ। ਕੁਝ ਇੱਕ ਬੈਂਕਾਂ ਖੁੱਲੀਆਂ ਸੀ, ਬੈਂਕਾਂ ਬੰਦ ਕਰਵਾ ਕੇ ਸਮਰਥਨ ਸਾਨੂੰ ਸਮਰਾਲੇ ਦੇ ਵਿੱਚੋਂ ਬਹੁਤ ਦਿੱਤਾ ਦੁਕਾਨਦਾਰ ਭਾਈਚਾਰੇ ਨੇ। ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਰਿਣੀ ਹਾਂ ਇਹਨਾਂ ਦੇ, ਜਿਹੜਾ ਨੇ ਸਾਡੀ ਇੱਕ ਕਾਲ ਨੂੰ ਪ੍ਰਵਾਨ ਕੀਤਾ ਹੈ। ਉਸ ਕਰਕੇ ਅੱਜ ਦਿਨ ਸਾਨੂੰ ਮਜਬੂਰ ਹੋ ਕੇ ਜਿਹੜੀ ਅਸੀਂ ਅੱਜ ਜਾਮ ਕਰੀ ਬੈਠੇ ਹਾਂ, ਕਿਉਂਕਿ ਇਹ ਸਾਡਾ ਆਪਣੇ ਨੁਕਸਾਨ ਹੈ, ਮਜਬੂਰੀ ਹੈ, ਕਰਿਆ ਕੀ ਜਾਵੇ। ਜੇ ਅਸੀਂ ਅੱਜ ਇੱਕ ਦਿਨ ਦਾ ਬੰਦ ਕਰਕੇ ਵੱਡੇ ਫੈਸਲੇ ਸਾਡੇ ਹੱਕ 'ਚ ਆ ਜਾਣ ਤਾਂ ਸਾਨੂੰ ਇਹ ਕੁਛ ਨਹੀਂ ਲੱਗਦਾ। ਇੱਕ ਦਿਨ ਕੀ, ਚਾਹੇ ਸਾਨੂੰ ਕਿੰਨਾ ਹੀ ਬੰਦ ਕਰਨਾ ਪੈ ਜਾਵੇ, ਜੇ ਨਾ ਇਹ ਕੰਮ ਕੀਤੇ ਅਸੀਂ, ਨਾ ਸਟੈਪ ਚੱਕੇ, ਤਾਂ ਉਹ ਦਿਨ ਦੂਰ ਨਹੀਂ ਜਦੋਂ ਪੰਜਾਬ ਦਾ ਕੀ ਦੇਸ਼ ਦਾ ਭੋਗ ਪਾ ਦੂ ਮੋਦੀ। ਮੋਦੀ ਅੜੀ ਹੱਲ ਹੈ, ਆਪ ਦੀ ਅੜੀ ਤੇ ਅੜਿਆ ਹੈ, ਪਰ ਅਸੀਂ ਸੀਸ ਦੇ ਕੇ ਜਿਹੜੀਆਂ ਮੰਗਾਂ ਨੇ ਇਹਨਾਂ ਨੂੰ ਅਸੀਂ ਜ਼ਰੂਰ ਮਨਾਵਾਂਗੇ। ਅਸੀਂ ਸਾਰਿਆਂ ਦਾ ਜਾਣੀ ਇਹ ਨਹੀਂ ਹੈ ਵੀ ਇਕੱਲਾ ਡੱਲੇਵਾਲ ਸਾਹਿਬ ਚੱਲ ਜੂ, ਮੋਦੀ ਦੇ ਮਨ 'ਚ ਕੋਈ ਸਰਕਾਰ ਦੇ ਵਹਿਮ ਹੋਵੇ ਵੀ ਇਹਨਾਂ ਨੇ ਮੁੜ ਕੇ ਕਿਸੇ ਨੇ ਮਰਨ ਵਰਤ ਤੇ ਨਹੀਂ ਬੈਠਣਾ। ਅਸੀਂ ਦਰਜਾ ਬਦਰਜਾ ਸਾਰੇ ਕੁਰਬਾਨੀ ਦੇਣੇ ਵਾਲੇ ਹਾਂ। ਇਹ ਕੁਰਬਾਨੀਆਂ ਦੇਣੇ ਵਾਲਿਆਂ ਦੀ ਜਥੇਬੰਦੀ ਹੈ, ਅਸੀਂ ਕਦਮ ਵੀ ਪਿੱਛੇ ਨਹੀਂ ਹਟਣਾ। ਹੋਰ ਦੱਸੋ ਕੀ ਕਹਿਣੇ ਆ?
ਮੈਂ ਇੱਕ ਇਹ ਪੁੱਛਣਾ ਚਾਹੁੰਦਾ ਜੀ, ਜਦੋਂ ਕਿਸਾਨ ਯੂਨੀਅਨ ਲਾਗੂ ਹੋਈ ਸੀ, ਇਹ ਜਿਹੜੇ ਕਿਸਾਨ ਮੋਰਚਾ ਲਾਗੂ ਹੋਇਆ ਸੀਗਾ, ਉਦੋਂ ਕਿੰਨੇ ਮਤਲਬ ਜਿਹੜੇ ਜਥੇਬੰਦੀਆਂ ਜੁੜੀਆਂ ਸੀਗੀਆਂ ਸ਼ੁਰੂਆਤ 'ਚ?
ਕਿਹੜਾ ਮੋਰਚਾ ਜੀ?
ਜਿਹੜਾ ਦਿੱਲੀ ਲਾਇਆ ਸੀ।
ਜਿਹੜਾ ਦਿੱਲੀ ਲਾਇਆ ਹਾਂਜੀ, ਉਹਦੇ ਵਿੱਚ ਸਮੁੱਚੀਆਂ ਜਥੇਬੰਦੀਆਂ ਸੀਗੀਆਂ ਦੇਸ਼ ਭਰ ਦੀਆਂ।
ਸ਼ੁਰੂਆਤ ਹੀ ਹੋਈ ਹੈ।
ਮੈਂ ਤੁਹਾਨੂੰ ਪਹਿਲਾਂ ਗੱਲ ਕਲੀਅਰ ਤਾਂ ਕਰ ਚੁੱਕਿਆ।